ਪੰਜਾਬ ਦੇ ਵਿੱਚ ਹੜ੍ਹਾਂ ਦਾ ਖਤਰਾ ਹਲੇ ਟਲਿਆ ਨਹੀਂ। ਕਦੇ ਖਬਰ ਆਉਂਦੀ ਹੈ ਜੀ ਕਿ ਫਲਾਣੀ ਥਾਂ ਦੇ ਉੱਤੇ 3 ਫੁੱਟ ਪਾਣੀ ਘਟ ਗਿਆ, ਕਦੇ ਖਬਰ ਇਹ ਆਉਂਦੀ ਆ ਕਿ ਫਲਾਣੀ ਥਾਂ ਦੇ ਉੱਤੇ ਪਾਣੀ ਵੱਧ ਗਿਆ। ਖਬਰ ਆਉਂਦੀ ਆ ਕਦੇ ਵੀ ਸਸਰਾਲੀ ਵਾਲਾ ਬੰਨ੍ਹ ਟੁੱਟ ਸਕਦਾ ਜਾਂ ਟੁੱਟ ਗਿਆ ਜਾਂ ਬਣ ਰਹੇ ਆ ਜਾਂ ਬੰਨ੍ਹਿਆ ਜਾ ਚੁੱਕਿਆ। ਕਦੇ ਖਬਰ ਇਹ ਆਉਂਦੀ ਜੀ ਕਿ ਘੱਗਰ ਦੇ ਵੱਲੋਂ ਕਹਿਰ ਮਚਾਇਆ ਜਾ ਸਕਦਾ ਜਾਂ ਮਚਾਉਣਾ ਸ਼ੁਰੂ ਕਰ ਦਿੱਤਾ ਗਿਆ। ਇਹ ਖਬਰਾਂ ਪੰਜਾਬੀਆਂ ਦੇ ਮਨਾਂ ਵਿੱਚ ਹੌਲ ਪਾਉਂਦੀਆਂ। ਇਹਨਾਂ ਖਬਰਾਂ ਨੂੰ ਪੜ੍ਹ ਕੇ ਦੁੱਖ ਹੁੰਦਾ। ਵੈਸੇ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਲਗਾਤਾਰ ਲੋਕ ਸੇਵਾ ਕਰ ਰਹੇ, ਸ਼ੁਕਰੀਆ। ਰਾਜਨੀਤਿਕ ਲੋਕ ਫਿਕਰ ਕਰ ਰਹੇ, ਸ਼ੁਕਰੀਆ। ਕਲਾਕਾਰਾਂ ਨੇ ਬਹੁਤ ਮਦਦ ਕੀਤੀ, ਸ਼ੁਕਰੀਆ। ਸਮਾਜ ਸੇਵੀ ਜਥੇਬੰਦੀਆਂ ਨਿੱਤਰ ਕੇ ਆਈਆਂ ਮੈਦਾਨ 'ਚ, ਸ਼ੁਕਰੀਆ। ਪਰ ਅੱਜ ਦੀ ਤਰੀਕ ਦੇ ਵਿੱਚ ਪੰਜਾਬ 'ਚ ਕੁਝ ਕੁ ਹੋਰ ਖਬਰਾਂ ਵੀ ਆਉਣ ਲੱਗ ਪਈਆਂ। ਇੱਕ ਪਾਸੇ ਜੇ ਪੰਜਾਬ ਦੀ ਤੂਤੀ ਬੋਲਦੀ ਆ ਕਿ ਭਾਈ ਬੰਦਾ ਬੰਦੇ ਦੇ ਕੰਮ ਕਿਵੇਂ ਆਉਂਦਾ, ਇਹਨਾਂ ਨੇ ਉਦਾਹਰਨ ਪੇਸ਼ ਕਰਤੀ, ਰਾਸ਼ਨ ਦੀਆਂ ਟਰਾਲੀਆਂ, ਰਾਸ਼ਨ ਦੇ ਟਰੱਕ ਕਿਵੇਂ ਜਾ ਰਹੇ ਆ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ। ਤੇ ਭਾਈ ਹੁਣ ਇਹ ਵੀ ਖਬਰਾਂ ਆਉਣ ਲੱਗ ਪਈਆਂ ਵੀ ਰਾਸ਼ਨ ਦੀਆਂ ਟਰਾਲੀਆਂ ਲੁੱਟੀਆਂ ਕਿਵੇਂ ਜਾ ਰਹੀਆਂ, ਜਿਵੇਂ ਚੰਬਲ ਘਾਟੀ ਦੇ ਡਾਕੂ ਪੈਂਦੇ ਹੁੰਦੇ ਆ, ਇਸ ਤਰੀਕੇ ਦੇ ਨਾਲ ਕੁਝ ਕੁ ਥਾਵਾਂ ਤੋਂ ਖਬਰਾਂ ਆਈਆਂ ਵੀ ਬਿਸਕੁਟ ਲੁੱਟ ਲਓ, ਰਾਸ਼ਨ ਦੀਆਂ ਟਰਾਲੀਆਂ ਦੇ ਵਿੱਚ ਜੋ ਵੀ ਸਮਾਨ ਹੈਗਾ ਉਹ ਲੁੱਟ ਲਓ। ਇਹ ਜਦੋਂ ਵੀਡੀਓ ਵਾਇਰਲ ਹੁੰਦੀਆਂ, ਬਦਨਾਮੀ ਵੀ ਸਾਡੀ ਹੁੰਦੀ ਆ। ਜੇ ਬੰਦਾ ਬੰਦੇ ਦੇ ਕੰਮ ਆਵੇ, ਇਹਦੇ ਕਰਕੇ ਸਾਡੀ ਤੂਤੀ ਬੋਲਦੀ ਆ, ਤਾਂ ਮਿੱਟੀ ਵੀ ਸਾਡੀ ਹੀ ਪੱਟੀ ਜਾਂਦੀ ਆ। ਵੀਡੀਓ ਤਾਂ ਫਿਰ ਵੀਡੀਓ ਆ, ਜਿਹੜੀ ਚੀਜ਼ ਇੱਕ ਵਾਰੀ ਸੋਸ਼ਲ ਮੀਡੀਆ ਤੇ ਚੜ੍ਹ ਗਈ ਉਹਨੇ ਛੇਤੀ ਕਿਤੇ ਲਹਿਣਾ ਨਹੀਂ। ਇਸ ਕਰਕੇ ਜਿਹੜੇ ਲੋਕਾਂ ਦੀ ਲੋੜ ਆ ਇਸ ਵੇਲੇ ਰਾਸ਼ਨ, ਉਹ ਸੱਭਿਅਕ ਤਰੀਕੇ ਦੇ ਨਾਲ, ਸਲੀਕੇ ਦੇ ਨਾਲ, ਲੋੜ ਦੇ ਮੁਤਾਬਕ ਰਾਸ਼ਨ ਲੈਣ, ਪਰ ਭੁੱਖ ਨਾ ਦਿਖਾਈ ਜਾਵੇ ਕਿ ਮਗਰ ਭੱਜ ਗਏ, ਲੁੱਟ ਲਏ, ਖੋਹ ਲਏ, ਕੁੱਟ ਗਏ, ਗਾਲਾਂ ਕੱਢ ਗਏ, ਲਾਂਭੇ ਦੇ ਗਏ, ਟਿੱਚਰਾਂ ਕਰ ਗਏ। ਇਹ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਇਸੇ ਗੱਲ ਕਰਕੇ ਹੁਣ ਕਹਿੰਦੇ ਸਾਰੇ ਕਿ ਭਾਈ ਸਲੀਕੇ ਦੇ ਨਾਲ ਤੇ ਤਰਤੀਬ ਦੇ ਨਾਲ ਦਾਨੀ ਸੱਜਣਾਂ ਨੂੰ ਇੱਥੇ ਰਾਸ਼ਨ ਭੇਜਣਾ ਚਾਹੀਦਾ। ਖੈਰ, ਇਸ ਸਾਰੇ ਵਰਤਾਰੇ ਦੇ ਵਿੱਚ, ਇਹਨਾਂ ਹੜ੍ਹਾਂ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਕੰਮ ਕੀਤਾ, ਪਰ ਮੈਂ ਬਿਲਕੁਲ ਨਿਰਪੱਖ ਗੱਲ ਕਹਿਣ ਲੱਗਾ ਜੋ ਮੇਰੇ ਮਨ ਦੀ ਗੱਲ ਆ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਜਿਹੜਾ ਕੰਮ ਕੀਤਾ, ਜਿਹੜੀ ਮਿਲ ਕੇ ਸੇਵਾ ਕੀਤੀ, ਉਹਦੇ ਨਾਲ ਉਹਨਾਂ ਦਾ ਕੱਦ ਉੱਚਾ ਹੋਇਆ। ਮੈਨੂੰ ਨਿੱਜੀ ਤੌਰ ਤੇ ਲੱਗਦਾ ਹੁਣ ਤੱਕ ਲਗਭਗ 2 ਕਰੋੜ ਰੁਪਈਆ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੰਡਿਆ ਜਾ ਚੁੱਕਿਆ ਕੈਸ਼। ਹੁਣ ਤੱਕ ਲੱਖਾਂ ਲੀਟਰ ਡੀਜ਼ਲ ਵੰਡਿਆ ਜਾ ਚੁੱਕਿਆ। 500 ਦੇ ਕਰੀਬ, ਜਿਹੜੀ ਮੈਂ ਰਿਪੋਰਟ ਹੁਣੇ ਪੜ੍ਹ ਕੇ ਹਟਿਆ, 500 ਦੇ ਕਰੀਬ ਟਰੱਕ ਆ ਜਿਹੜਾ ਉਹ ਪਸ਼ੂਆਂ ਵਾਲੀ ਫੀਡ ਦਾ ਆਰਡਰ ਕੀਤਾ ਜਾ ਚੁੱਕਿਆ। 500 ਫੋਗਿੰਗ ਮਸ਼ੀਨਾਂ ਜਿਹੜੀਆਂ ਉਹ ਆਰਡਰ ਕੀਤੀਆਂ ਜਾ ਚੁੱਕੀਆਂ। ਤੇ ਲੰਘੇ ਕੱਲ ਸਸਰਾਲੀ ਵਾਲੇ ਬੰਨ੍ਹ ਦੇ ਉੱਤੇ ਸੁਖਬੀਰ ਬਾਦਲ ਹੋਰਾਂ ਨੇ ਜਿਹੜੀ ਗੱਲ ਕਹੀ ਆ, ਉਦੋਂ ਗੌਰ ਦੇ ਨਾਲ ਸੁਣਿਓ। ਉਹਨਾਂ ਨੇ ਇਹ ਗੱਲ ਆਖੀ ਆ ਵੀ ਅਸੀਂ ਪੰਜਾਬ ਦੇ ਵਿੱਚ ਜਿਹੜੇ ਜਿਹੜੀ ਥਾਂ ਦੇ ਉੱਤੇ ਹੜ੍ਹ ਆਏ ਆ, ਖੇਤਾਂ ਦੇ ਵਿੱਚ ਰੇਤ ਭਰ ਗਈ ਆ, ਉਸ ਰੇਤ ਨੂੰ ਖੇਤਾਂ ਦੇ ਵਿੱਚੋਂ ਚੁੱਕਣ ਦਾ ਕੰਮ ਸ਼੍ਰੋਮਣੀ ਅਕਾਲੀ ਦਲ ਕਰੂਗਾ, ਸਾਡੇ ਟਰੈਕਟਰ ਕਰਨਗੇ, ਸਾਡਾ ਯੂਥ ਵਿੰਗ ਕਰੂਗਾ, ਸਾਡੇ ਵਰਕਰ ਕਰਨਗੇ। ਹਾਂ, ਜੇਕਰ ਰੇਤਾ ਚੁੱਕਣ ਦੇ ਕਰਕੇ ਉਹ ਰੇਤ ਤੁਹਾਡੀ ਆ, ਖਰਚਾ ਸਾਡਾ, ਤੁਹਾਡਾ ਖੇਤ ਵਿਹਲਾ ਕਰ ਦੇਣਾ, ਖਰਚਾ ਸਾਡਾ ਹੋਊਗਾ, ਤੇਲ ਸਾਡਾ ਹੋਊਗਾ, ਟਰੈਕਟਰ ਸਾਡੇ ਹੋਣਗੇ, ਬੰਦੇ ਸਾਡੇ ਹੋਣਗੇ। ਪਰ ਜੇਕਰ ਪਰਚੇ ਪੈਂਦੇ ਆ ਵੀ ਭਾਈ ਰੇਤ ਤੁਹਾਨੂੰ ਦੇਤੀ, ਤੁਸੀਂ ਵੇਚਦੇ ਆ, ਪਰਚੇ ਜੇਕਰ ਤੁਹਾਡੇ ਉੱਤੇ ਪੈਂਦੇ ਆ ਤਾਂ ਪਰਚੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੋਣਗੇ। ਉਹ ਭਾਵੇਂ ਇੱਕ ਪਰਚਾ ਹੋਵੇ, ਭਾਵੇਂ 1 ਲੱਖ ਪਰਚਾ ਹੋਵੇ। ਸੁਖਬੀਰ ਬਾਦਲ ਨੇ ਗੱਲ ਕਹੀ ਆ ਕਿ ਮੈਂ ਇਸ ਵੇਲੇ ਪੰਜਾਬ ਦੇ ਲੋਕਾਂ ਲਈ ਕੰਮ ਕਰਨਾ ਚਾਹੁੰਦਾ ਤੇ ਆਹ ਲਓ ਜੀ ਮੈਂ ਕੰਮ ਕਰਕੇ ਦਿਖਾ ਰਿਹਾ, ਮੈਂ ਕਿਹੜਾ ਵੋਟਾਂ ਮੰਗਦਾ। ਵੈਸੇ ਵੀ 1.5 ਸਾਲ ਬਾਅਦ ਵੋਟਾਂ ਪੈਣੀਆਂ ਤੇ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਇਸ ਗੱਲ ਦੇ ਵਿੱਚ ਨਗੋਚ ਕੱਢਣ ਦੀ ਥਾਂ ਦੇ ਉੱਤੇ ਬਹੁਤ ਸਾਰੇ ਪੰਜਾਬ ਦੇ ਹੋਰ ਵੀ ਕਰੋੜਪਤੀ ਤੇ ਅਰਬਪਤੀ ਲੋਕ ਆ, ਜਿਹੜੇ ਰਾਜਨੀਤੀ ਦੇ ਵਿੱਚ ਵੀ ਆ ਅਰਬਪਤੀ ਲੋਕ, ਉਹਨਾਂ ਨੂੰ ਵੀ ਚਾਹੀਦਾ ਜੀ ਕਿ ਜਾਓ ਤੁਸੀਂ ਉਵੇਂ ਪੈਸੇ ਦਿਓ ਜਿਵੇਂ ਕਿ ਉਹ ਵੀ ਦਿੰਦੇ ਆ। ਹੁਣ ਕਈ ਲੋਕ ਇਹ ਵੀ ਗੱਲ ਕਹਿੰਦੇ ਵੀ ਇਹਨਾਂ ਕੋਲੇ ਵਾਧੂ ਪੈਸੇ ਆ, ਇਹਨਾਂ ਦੇ ਕੋਲੇ ਕਮਾਈ ਆ, ਇਹ ਇਹਨਾਂ ਨੇ ਵੰਡ ਤੇ ਤਾਂ ਵੰਡ ਤੇ। ਅਸਲ ਦੇ ਵਿੱਚ ਸਾਨੂੰ ਟਿੱਪਣੀ ਕਰਨੀ ਆਦਤ ਆ, ਜੇਕਰ ਬੰਦਾ ਕੋਈ ਕੰਮ ਕਰਦਾ ਉਹਨੂੰ ਵੀ ਨਹੀਂ ਆਪਾਂ ਜਿਉਣ ਦਿੰਦੇ, ਜੇ ਨਹੀਂ ਕੰਮ ਕਰਦਾ ਆਪਾਂ ਉਹਦੇ ਉੱਤੇ ਵੀ ਟਿੱਪਣੀ ਕਰਦੇ ਆ। ਸੁਖਬੀਰ ਸਿੰਘ ਬਾਦਲ ਹੋਵੇ ਜਾਂ ਕੋਈ ਪੰਜਾਬੀ ਕਲਾਕਾਰ ਹੋਵੇ ਜਾਂ ਬੀਜੇਪੀ ਦਾ ਕੋਈ ਨੇਤਾ ਹੋਵੇ, ਕੋਈ ਕਾਂਗਰਸੀ ਨੇਤਾ ਹੋਵੇ, ਕੋਈ ਆਪ ਦਾ ਨੇਤਾ ਹੋਵੇ, ਕੋਈ ਬਸਪਾ ਦਾ ਨੇਤਾ ਹੋਵੇ, ਜੇਕਰ ਜਾ ਕੇ ਕੋਈ ਬੰਦਾ ਇਹ ਗੱਲ ਕਹਿੰਦਾ ਵੀ ਆਹ ਲਓ ਜੇਸੀਬੀ ਦੇ ਵਿੱਚ ਤੇਲ ਪਾਉਣ ਦੇ ਲਈ ਆਹ ਲਓ ਪੈਸੇ, ਟਰੈਕਟਰ ਦੇ ਵਿੱਚ ਤੇਲ ਪਾਉਣ ਲਈ ਆਹ ਲਓ ਪੈਸੇ, ਯਾਰ ਤੁਸੀਂ ਇੱਥੇ ਲੱਗੇ ਹੋਏ ਆ, ਤੁਹਾਡੇ ਖਰਚੇ ਪਾਣੀ ਦੇ ਵਾਸਤੇ ਆਹ ਲਓ 2 ਲੱਖ ਰੁਪਈਆ, ਆਹ ਲਓ 5 ਲੱਖ ਰੁਪਈਆ, ਮੈਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਕੋਈ ਮਾੜੀ ਗੱਲ ਆ। ਬੰਦਿਆਂ ਕੋਲੇ, ਬਹੁਤਿਆਂ ਕੋਲੇ ਪੈਸੇ ਆ, ਪਰ ਬਹੁਤਿਆਂ ਦਾ ਜੇਰਾ ਨਹੀਂ ਹੁੰਦਾ। ਉਹ ਕਹਿਣਗੇ ਕੋਈ ਨਹੀਂ, ਨਿਯਮਾਂ ਦੇ ਮੁਤਾਬਕ ਆਪਾਂ ਕਰਾਂਗੇ, ਫਿਲਹਾਲ ਆਪਾਂ ਤੁਹਾਡੇ ਲਈ ਫਲਾਣੀ ਚੀਜ਼ ਲੈ ਕੇ ਆਏ ਆ, ਫਲਾਣੇ ਵੇਲੇ ਅਸੀਂ ਆਹ ਗੱਲ ਕਰਾਂਗੇ। ਇਹ ਗੱਲਾਂ ਤੋਂ ਉੱਤੇ ਉੱਠ ਕੇ ਇਹਨਾਂ ਲੋਕਾਂ ਦੀ ਪੀੜ ਮਹਿਸੂਸ ਕਰਨੀ ਚਾਹੀਦੀ ਆ। ਮੈਨੂੰ ਕੱਲ੍ਹ ਦੋ ਤਿੰਨ ਸੱਜਣਾਂ ਨੇ ਇਹ ਗੱਲ ਕਹੀ, ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਨੋਟ ਵੰਡਦਾ, ਤੇ ਮੈਂ ਕਿਹਾ ਜੀ ਨੋਟ ਵੰਡ ਰਿਹਾ, ਵੋਟ ਥੋੜ੍ਹੀ ਮੰਗ ਰਿਹਾ। ਜੇਕਰ ਕੋਈ ਬੰਦਾ ਕੰਮ ਕਰ ਰਿਹਾ ਤੇ ਆਪਾਂ ਉਹਦਾ ਸ਼ੁਕਰੀਆ ਕਰੀਏ। ਨੋਟ ਵੰਡਣੇ ਕੋਈ ਮਾੜੀ ਗੱਲ ਥੋੜ੍ਹੀ, ਆਪਦੇ ਭੈਣ ਭਰਾ ਦੀ ਜੇਕਰ ਕੋਈ ਮਦਦ ਕਰਦਾ ਉਹਦਾ ਆਪਾਂ ਧੰਨਵਾਦ ਕਰੀਏ। ਹਾਂ, ਜੇਕਰ ਤੁਹਾਨੂੰ ਨੋਟ ਚੰਗੇ ਨਹੀਂ ਲੱਗਦੇ, ਜੇਕਰ ਆਪਾਂ ਕਹਿੰਦੇ ਵੀ ਸਾਨੂੰ ਨਹੀਂ ਪੈਸਿਆਂ ਦੀ ਲੋੜ, ਤੇ ਫਿਰ ਭਾਈ ਆਪਾਂ ਨੂੰ ਉੱਥੇ ਹੀ ਮੋੜ ਦੇਣੇ ਚਾਹੀਦੇ ਕਿ ਆਪਾਂ ਨਹੀਂ ਲੈਣੇਗੇ। ਤੇ ਜੇਕਰ ਨੋਟ ਜਿਨ੍ਹਾਂ ਨੂੰ ਜ਼ਰੂਰਤ ਆ ਉਹ ਪੈਸੇ ਲੈ ਰਹੇ ਆ, ਜਿਹੜੇ ਬੰਨਾਂ ਦੇ ਉੱਤੇ ਖੜੇ ਆ, ਦੇਣ ਵਾਲਾ ਪੈਸੇ ਦੇ ਰਿਹਾ, ਤੇ ਮੇਰੇ ਵਰਗਾ ਬੰਦਾ ਬੈਠਾ ਕਿਤੇ ਇਹ ਗੱਲ ਕਵੇ ਲੈ ਇਹ ਤਾਂ ਗਲਤ ਗੱਲ ਕੀਤੀ ਆ, ਉਹਦੀ ਤੁਕ ਕੀ ਬਣਦੀ ਆ। 1.5 ਸਾਲ ਬਾਅਦ ਲੋਕਾਂ ਨੇ ਕੀ ਰਾਏ ਬਣਾਉਣੀ ਆ ਅਕਾਲੀ ਦਲ ਦੇ ਪ੍ਰਤੀ, ਕੀ ਰਾਏ ਬਣਾਉਣੀ ਆ ਆਮ ਆਦਮੀ ਪਾਰਟੀ ਦੇ ਪ੍ਰਤੀ, ਬੀਜੇਪੀ ਦੇ ਪ੍ਰਤੀ, ਕਾਂਗਰਸ ਦੇ ਪ੍ਰਤੀ, ਇਹ ਵਕਤ ਬਿਆਨ ਕਰੂਗਾ। ਪਰ ਫਿਲਹਾਲ ਜਿਹੜੀ ਗੱਲ, ਜਿਹੜਾ ਕੰਮ ਪ੍ਰੈਕਟੀਕਲ ਤੌਰ ਦੇ ਉੱਤੇ ਕਰਕੇ ਦਿਖਾਉਣ ਦੀ ਲੋੜ ਆ, ਉਹ ਕਈ ਗਵੱਈਏ ਤੇ ਸੁਖਬੀਰ ਸਿੰਘ ਬਾਦਲ ਹੀ ਕਰਕੇ ਦਿਖਾ ਰਿਹਾ ਤੇ ਕੁਝ ਸਮਾਜ ਸੇਵੀ ਸੰਸਥਾਵਾਂ। ਜੇ ਅੱਜ ਇਹ ਗੱਲ ਕਹੀ ਜਾ ਰਹੀ ਕਿ ਅਸੀਂ ਇੰਨੇ ਟਰੈਕਟਰ ਦਿੰਨੇ ਆ, ਅਸੀਂ ਜੀ ਤੁਹਾਨੂੰ ਰੇਤ ਚੁੱਕਣ ਵਾਸਤੇ ਆਹ ਕੁਝ ਦਿੰਨੇ ਆ, ਅਸੀਂ ਜੀ ਤੁਹਾਡੇ ਖਰਚੇ ਪਾਣੀ ਵਾਸਤੇ ਆਹ ਪੈਸੇ ਹੁਣੇ ਦਿੰਨੇ ਆ, ਤਾਂ ਮੇਰਾ ਨਹੀਂ ਖਿਆਲ ਇਹਦੇ ਵਿੱਚ ਕੋਈ ਮਾੜੀ ਗੱਲ ਆ। ਤੇ ਜੇਕਰ ਕੋਈ ਬੰਦਾ ਇਹ ਗੱਲ ਕਹਿੰਦਾ ਤੁਹਾਡੇ ਖੇਤ ਅਸੀਂ ਵਿਹਲੇ ਕਰ ਦਿਆਂਗੇ, ਅਸੀਂ ਆਪਦੇ ਟਰੈਕਟਰ ਲਾਵਾਂਗੇ, ਆਪਾਂ ਉਹਦਾ ਸ਼ੁਕਰੀਆ ਕਰੀਏ। ਮੈਂ ਤਾਂ ਇਹ ਗੱਲ ਕਹਿਣਾ ਜੀ ਕਿ ਆਮ ਆਦਮੀ ਪਾਰਟੀ ਦੇ ਨੇਤਾ ਵੀ ਗੱਲ ਕਹਿਣ ਵੀ ਅਸੀਂ ਤੁਹਾਡੇ ਖੇਤ ਵਿਹਲੇ ਕਰਕੇ ਦਿੰਨੇ ਸਾਰੇ, ਬੀਜੇਪੀ ਦੇ ਆਗੂ ਵੀ ਕਹਿਣ ਵੀ ਭਾਈ ਅਸੀਂ ਖੇਤ ਵਿਹਲੇ ਕਰਕੇ ਦਿੰਨੇ ਆ।
ਇੱਥੇ ਕਾਂਗਰਸੀ ਵੀ ਕਹਿਣ ਵੀ ਅਸੀਂ ਆਪੋ ਆਪਣੇ ਹਲਕੇ ਦੇ ਵਿੱਚੋਂ 5-500 ਟਰੈਕਟਰ ਭੇਜਦੇ ਹਾਂ, ਤੁਹਾਡੇ 10 ਦਿਨਾਂ ਦੇ ਵਿੱਚ ਅਸੀਂ ਕਣਕ ਦੀ ਬਿਜਾਈ ਤੋਂ ਪਹਿਲਾਂ ਪਹਿਲਾਂ ਟਰੈਕਟਰ ਵਿਹਲੇ, ਦੂਜਾ ਖੇਤ ਵਿਹਲੇ ਕਰ ਦਿਆਂਗੇ। ਆਪਾਂ ਨੂੰ ਸ਼ੁਕਰੀਆ ਵੀ ਕਰਨਾ ਚਾਹੀਦਾ। ਜੇ ਅੱਜ ਦਲਜੀਤ ਦੋਸਾਂਝ ਇਹ ਗੱਲ ਕਹਿਣਾ ਜੀ ਕਿ ਮੈਂ ਇੰਨੇ ਪਿੰਡ ਗੋਦ ਲਊਂਗਾ, ਤੇ ਆਪਾਂ ਸ਼ੁਕਰੀਆ ਕਰੀਏ। ਜੇ ਅੱਜ ਐਮੀ ਵਿਰਕ ਕਹਿੰਦਾ ਜੀ ਕਿ ਮੈਂ ਇੰਨੇ ਘਰ ਗੋਦ ਲਊਂਗਾ, ਆਪਾਂ ਸ਼ੁਕਰੀਆ ਅਦਾ ਕਰੀਏ। ਜੇ ਅੱਜ 5 ਕਰੋੜ ਰੁਪਈਆ ਅਕਸ਼ੇ ਕੁਮਾਰ ਨੇ ਦਿੱਤਾ, ਉਹ ਆਪਾਂ ਸ਼ੁਕਰੀਆ ਅਦਾ ਕਰੀਏ। ਜੇ ਅੱਜ ਰਾਜ ਕੁੰਦਰਾ ਮਦਦ ਦੀ ਗੱਲ ਕਹਿੰਦਾ, ਆਪਾਂ ਸ਼ੁਕਰੀਆ ਅਦਾ ਕਰੀਏ। ਜਿਹਨੇ ਵੀ ਜਿੰਨੀ ਵੀ ਮਦਦ ਕੀਤੀ ਆ, ਆਪਾਂ ਉਹਦਾ ਧੰਨਵਾਦ ਕਰੀਏ। ਸੋ ਮੇਰੀ ਨਜ਼ਰ ਦੇ ਵਿੱਚ ਗੱਲ ਇਹ ਜੀ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣਾ ਕੱਦ, ਲੋਕਾਂ ਦੇ ਮਨਾਂ ਵਿੱਚ ਆਪਣੇ ਪ੍ਰਤੀ ਸਤਿਕਾਰ ਦੇ ਵਿੱਚ ਵਾਧਾ ਕੀਤਾ ਗਿਆ। ਵੋਟਾਂ ਪੈਣੀਆਂ ਨਹੀਂ ਪੈਣੀਆਂ, ਘੱਟ ਪੈਣੀਆਂ ਵੱਧ ਪੈਣੀਆਂ, ਕੀ ਬਣਨਾ ਕੀ ਨਹੀਂ ਬਣਨਾ, ਇਹ ਬਾਅਦ ਦੀ ਗੱਲ ਆ। ਇਸ ਵੇਲੇ ਸਾਨੂੰ ਇਹ ਦੱਸਦਾ ਜੀ ਕਿ ਪਾਣੀ ਲੱਥ ਰਿਹਾ, ਪਰ ਇਹ ਪਾਣੀ ਲੱਥਣ ਤੋਂ ਬਾਅਦ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਆਉਣੀਆਂ, ਉਹਨਾਂ ਸਮੱਸਿਆਵਾਂ ਨੇ ਬਹੁਤ ਵੱਡੇ ਪੱਧਰ ਤੇ ਨੁਕਸਾਨ ਕਰਨਾ। ਮੈਂ ਹੁਣ ਪੰਜਾਬ ਦੇ ਵਿੱਚ ਬਹੁਤ ਸਾਰੇ ਕਿਸਾਨ ਵੀਰਾਂ ਨਾਲ ਗੱਲਬਾਤ ਕੀਤੀ ਆ, ਅਜਨਾਲੇ ਦੇ ਵਿੱਚ ਵੀ ਗਏ ਅਸੀਂ ਜੀ ਇੱਥੇ ਗਏ ਆ, ਸੁਲਤਾਨਪੁਰ ਲੋਧੀ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਵੀ ਗਏ ਆ, ਗੱਟੀ ਰਾਜੋਕੇ ਦੇ ਵਿੱਚ ਗਏ ਆ, ਟੇਂਡੀ ਵਾਲਾ ਪਿੰਡ ਦੇ ਵਿੱਚ ਗਏ ਆ। ਉਹਨਾਂ ਪਿੰਡਾਂ ਦੇ ਲੋਕਾਂ ਦਾ ਕੀ ਕਹਿਣਾ? ਹੁਣ ਵੈਸੇ ਆਪਾਂ ਕਿਤੇ ਹੋਰ ਸੂਬੇ 'ਚ ਬੈਠੇ ਹੋਈਏ, ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਬੈਠ ਕੇ, ਜਿੱਥੇ ਸੁੱਕੀ ਥਾਂ ਤੇ ਬੈਠ ਕੇ ਗੱਲਾਂ ਕਰੀ ਜਾਈਏ, ਉਹ ਤਾਂ ਐਵੇਂ ਬੇਥਵੀਆਂ। ਪਰ ਜਿਹੜੇ ਬੰਦੇ ਪ੍ਰੈਕਟੀਕਲ ਤੌਰ ਦੇ ਉੱਤੇ ਜਿਹੜੇ ਕੰਮ ਕਰ ਰਹੇ ਜਾਂ ਜਿਹੜੇ ਡੁੱਬੇ ਪਏ ਆ, ਉਹ ਕਹਿੰਦੇ ਬਾਈ ਜੀ ਅਸੀਂ ਤਾਂ ਮਰੇ ਆ ਕਈ ਪਾਸਿਓਂ। ਉਹ ਕਹਿੰਦੇ ਸਾਡੇ ਤਾਂ ਖੇਤ ਕਈ ਸਾਲ ਵਾਸਤੇ ਨਹੀਂ ਠੀਕ ਹੋਣੇ, ਸਾਡੇ ਤਾਂ ਖੇਤ ਖਤਮ ਹੋ ਗਏ। ਜਦੋਂ 2023 ਦੇ ਵਿੱਚ ਹੜ੍ਹ ਆਇਆ, ਉਦੋਂ ਅਸੀਂ ਰੇਤ ਚੁੱਕੀ, ਪਰ ਜੇਕਰ ਅਸੀਂ ਰੇਤ ਦੀ ਕੌਲੀ ਵੀ ਕਿਤੇ ਵੇਚਦੇ ਸੀ, ਸਾਡੇ ਉੱਤੇ ਪਰਚਾ ਪੈਂਦਾ ਸੀ। ਸਾਨੂੰ ਕਹਿੰਦੇ ਸੀ ਭਾਈ ਤੁਹਾਡਾ ਚਲਾਨ ਹੋ ਜਾਣਾ, ਸਾਡਾ ਟਰੈਕਟਰ ਬਾਉਂਡ ਹੋ ਜਾਂਦਾ ਸੀ, ਸਾਡੀ ਟਰਾਲੀ ਬਾਉਂਡ ਹੋ ਜਾਂਦੀ ਸੀ। ਪਰ ਜੇਕਰ ਹੁਣ ਇਹ ਕੁਝ ਨਹੀਂ ਹੁੰਦਾ, ਉਹ ਸੁਖਬੀਰ ਸਿੰਘ ਬਾਦਲ ਹੋਰੀ ਇਹ ਗੱਲ ਕਹਿੰਦੇ ਵੀ ਅਸੀਂ ਖੇਤ ਵਿਹਲੇ ਕਰ ਦੇਣੇ ਆ, ਤਾਂ ਮੇਰਾ ਖਿਆਲ ਆ ਵੀ ਬਾਕੀ ਨੇਤਾਵਾਂ ਨੂੰ ਵੀ ਇਹ ਗੱਲ ਕਹਿਣੀ ਚਾਹੀਦੀ ਕਿ ਅਸੀਂ ਵਿਹਲੇ ਕਰਦੇ ਆ, ਸੁਖਬੀਰ ਤੋਂ ਪਹਿਲਾਂ ਅਸੀਂ ਵਿਹਲੇ ਕਰ ਦੇਣੇ ਆ, ਤੁਸੀਂ ਹਟ ਜਾਓ ਪਾਸੇ, ਸੁਖਬੀਰ ਨੂੰ ਭੁੱਲ ਜਾਓ, ਮੈਂ ਕਰਕੇ ਦਿਖਾਉਣਾ। ਵੈਸੇ ਵੀ ਪਤਾ ਲੱਗਾ ਜੀ ਕਿ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਹੋਣੀ ਆ, ਸ਼ਾਇਦ ਕੋਈ ਮਹੱਤਵਪੂਰਨ ਫੈਸਲਾ ਹੋ ਜੇ। ਲੰਘੇ ਕੱਲ ਮਨੀਸ਼ ਸਿਸੋਦੀਆ ਨੇ ਗੱਲ ਕਹੀ ਕਿ ਭਾਈ 48 ਘੰਟੇ ਦੇ ਵਿੱਚ ਇੱਕ ਪਾਲਿਸੀ ਲੈ ਕੇ ਆ ਰਹੇ ਆ, ਜਿਹਦੇ ਤਹਿਤ ਜਿਹਦਾ ਖੇਤ ਉਹਦੀ ਰੇਤ, ਇਹ ਗੱਲ ਸ਼ਾਮਲ ਹੋਊਗੀ। ਇਹ ਕੁਝ ਹਫ਼ਤਿਆਂ ਵਾਸਤੇ ਹੋਊਗੀ, ਕੋਈ ਦਿਨਾਂ ਵਾਸਤੇ ਹੋਊ ਜਾਂ ਪੱਕੇ ਤੌਰ ਤੇ ਹੋਊ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਪਰ ਉਹਨਾਂ ਨੇ ਕਿਹਾ ਵੀ ਕਿਸਾਨ ਆਪਣੇ ਖੇਤ ਦੇ ਵਿੱਚੋਂ ਰੇਤ ਇਕੱਠੀ ਕਰਕੇ ਆਪੇ ਵੇਚ ਸਕਦਾ। ਇਹ ਅਸੀਂ ਹੁਣ ਇੱਕ ਨਵੀਂ ਪਾਲਿਸੀ ਲੈ ਕੇ ਆਵਾਂਗੇ, ਇਹ ਭਗਵੰਤ ਮਾਨ ਸਾਹਿਬ ਜਿਹੜਾ ਐਲਾਨ ਕਰਨਗੇ। ਚੰਗੀ ਗੱਲ ਹੈ। ਦੇਖੋ, ਰੇਤ ਆਈ ਦਰਿਆ ਦੇ ਵਿੱਚੋਂ, ਆਈ ਤੁਹਾਡੇ ਸਾਡੇ ਖੇਤ ਦੇ ਵਿੱਚ, ਸਾਡਾ ਖੇਤ ਮੰਨ ਲਓ ਉਪਜਾਊ ਬਰਬਾਦ ਹੋ ਗਿਆ, ਤੇ ਉਸ ਤੋਂ ਬਾਅਦ ਅਸੀਂ ਉਹਦੀ ਰੇਤ ਚੱਕੀ, ਫੇਰ ਲੱਖਾਂ ਰੁਪਈਆ ਹਜ਼ਾਰਾਂ ਰੁਪਈਆ ਲਾਇਆ, ਰੇਤ ਚੱਕ ਕੇ ਇੱਕ ਸਾਈਡ ਤੇ ਲਾ ਲਈ, ਨਾਲੇ ਜਗ੍ਹਾ ਘਿਰ ਗਈ। ਜੇ ਅਸੀਂ ਵੇਚਦੇ ਹਾਂ ਵੀ ਭਾਈ ਸਾਡਾ ਕੁਝ ਨਾ ਕੁਝ ਮੁੱਲ ਮੁੜਿਆ ਵੇ, ਸਾਡੇ ਤੇ ਪਰਚਾ ਪੈ ਜਾਂਦਾ, ਇਹਦੀ ਕੋਈ ਤੁਕ ਥੋੜ੍ਹੀ ਬਣਦੀ ਆ। ਇਹ ਤਾਂ ਸਰਕਾਰ ਨੂੰ ਪਹਿਲਾਂ ਹੀ ਪਾਲਿਸੀਆਂ ਬਦਲਣੀਆਂ ਚਾਹੀਦੀਆਂ। ਸੋ ਇਸ ਵੇਲੇ ਜਿਹੜੇ ਵੀ ਲੋਕ ਮਦਦ ਕਰਦੇ ਆ, ਇਸ ਵੇਲੇ ਦੇਖੋ ਜਿੰਨੇ ਵੀ ਨੇਤਾ ਨੇ, ਜਿਨ੍ਹਾਂ ਨੇ ਵੀ ਮਦਦ ਕੀਤੀ ਉਹਨਾਂ ਦਾ ਧੰਨਵਾਦ ਕਰੀਏ। ਜਿਨ੍ਹਾਂ ਨੇ ਵੀ ਕਲਾਕਾਰਾਂ ਨੇ ਮਦਦ ਕੀਤੀ, ਬੜੇ ਕਲਾਕਾਰਾਂ ਨੇ ਨਕਦ ਪੈਸੇ ਦਿੱਤੇ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਹਾਂ, ਪੈਸੇ ਦੇਣ ਵੇਲੇ ਲੋੜਵੰਦ ਸਹੀ ਕੌਣ ਆ ਤੇ ਗਲਤ ਕੌਣ ਆ, ਇਹਦੇ ਵੱਲ ਜ਼ਰੂਰ ਖਿਆਲ ਕਰਨਾ ਚਾਹੀਦਾ।
ਇਸ ਵੇਲੇ ਇਹਨਾਂ ਲੋਕਾਂ ਦਾ ਅਰਬਾਂ ਰੁਪਈਏ ਦਾ ਨੁਕਸਾਨ ਹੋਇਆ। ਪੰਜਾਬ ਦੇ ਵਿੱਚ 10,000 ਕਰੋੜ ਰੁਪਈਏ ਤੋਂ ਵੱਧ ਦੀ ਫਸਲਬਾੜੀ ਦਾ ਨੁਕਸਾਨ ਹੋਇਆ ਤੇ ਪੰਜਾਬੀ ਤਾਂ ਲੁੱਟੇ ਗਏ ਇਸ ਹਿਸਾਬ ਨਾਲ, ਸਰਹੱਦੀ ਖੇਤਰ ਤਾਂ ਲੁੱਟੇ ਗਏ ਇਸ ਹਿਸਾਬ ਨਾਲ ਹੜ੍ਹ ਦੀ ਮਾਰ ਵਾਲੇ। ਇਸ ਕਰਕੇ ਜਿਹੜੇ ਵੀ ਲੋਕ ਮਦਦ ਕਰਦੇ ਆਪਾਂ ਨਗੋਚ ਨਾ ਕੱਢੀਏ, ਉਹਦੇ ਵਿੱਚ ਐਪਰੀਸ਼ੀਏਟ ਕਰਨਾ ਵੀ ਸਿੱਖੀਏ। ਹਰ ਗੱਲ ਵੋਟਾਂ ਦੇ ਨਾਲ ਜੋੜ ਕੇ ਆਪਾਂ 20 ਸਾਲ 10 ਸਾਲ ਪੁਰਾਣੀ ਗੱਲ, ਅੱਜ ਵਰਤਮਾਨ ਦੀ ਗੱਲ ਵੀ ਕਰਨੀ ਚਾਹੀਦੀ ਆ ਵੀ ਭਾਈ ਜੇ ਅਕਸ਼ੇ ਕੁਮਾਰ ਆ, ਜੇ ਚਲੋ ਬੀਤੇ ਵੇਲੇ ਦੇ ਵਿੱਚ ਫਿਲਮਾਂ ਦੇਖੀਆਂ ਨਹੀਂ ਦੇਖੀਆਂ, ਅੱਜ ਉਹਨੇ ਪੰਜਾਬ ਦੇ ਨਾਲ ਖੜਾ, ਆਪਾਂ ਸ਼ੁਕਰੀਆ ਕਰੀਏ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਮੈਂ ਪੰਜਾਬ ਲਈ ਆਹ ਕਰਦਾ, ਮੈਂ ਪੰਜਾਬੀਆਂ ਨੂੰ ਆਹ ਦਿੰਦਾ। ਬੰਨ ਪੱਕੇ ਕਰਨੇ ਆ ਜਾਂ ਨਹੀਂ ਕਰਨੇ, ਇਹ ਤਾਂ ਉਹਨਾਂ ਨੇ ਕਿਹਾ ਜੀ ਕਿ ਆਉਂਦੇ ਸਮੇਂ ਦੀ ਗੱਲ ਆ। ਇਹ ਗੱਲ ਕਹੀ ਸੁਖਬੀਰ ਨੇ ਕਿ ਬੰਨ ਅਸੀਂ ਉਦੋਂ ਪੱਕੇ ਕਰ ਦਿਆਂਗੇ ਜਦੋਂ ਸਾਡੀ ਸਰਕਾਰ ਆ ਗਈ। ਇਹ ਤਾਂ ਉਦੋਂ ਦੀ ਗੱਲ ਹੋ ਗਈ ਨਾ, ਪਰ ਜਿਹੜੀ ਗੱਲ ਅੱਜ ਹੀ ਕੀਤੀ ਜਾ ਰਹੀ ਆ, ਇਹਦੇ ਲਈ ਪੈਸੇ ਦੇਣ ਵਾਲੀ, ਤੇਲ ਦੇਣ ਵਾਲੀ, JCB ਲਾਉਣ ਵਾਲੀ, ਪਰਚੇ ਮੇਰੇ ਤੇ ਪਵਾ ਦਿਓ ਇਹ ਗੱਲ ਕਹਿਣ ਵਾਲੀ, ਫੀਡ ਦੇ ਟਰੱਕ ਆਰਡਰ ਕਰਨ ਵਾਲੀ, ਇਹਦੇ ਲਈ ਆਪਾਂ ਸ਼ੁਕਰੀਆ ਵੀ ਕਰੀਏ। ਇਸ ਵੇਲੇ ਪੰਜਾਬ ਜ਼ਿੰਦਾਬਾਦ ਰਵੇ ਤੇ ਪੰਜਾਬ ਦੇ ਲੋਕ ਇੱਕ ਦੂਜੇ ਦੀ ਮਿੱਟੀ ਨਾ ਪੱਟਣ, ਇਹ ਮੇਰੀ ਫਿਰ ਬੇਨਤੀ ਆ। ਲੋੜ ਬਹੁਤ ਵੱਡੀ ਆ, ਪਰ ਲੋੜ ਦੇ ਵਿੱਚੋਂ ਲਾਲਚ ਨਹੀਂ ਪੈਦਾ ਹੋਣਾ ਚਾਹੀਦਾ। ਨਾ ਤਾਂ ਕੋਈ ਸਮਾਜ ਸੇਵੀ ਜਥੇਬੰਦੀ ਦਾਨੀਆਂ ਦੇ ਪੈਸੇ ਖਾਵੇ ਤੇ ਨਾ ਕੋਈ ਆਪਦੇ ਆਪ ਨੂੰ ਬੇਲੋੜਾ ਮਾਰੂ ਸਾਬਤ ਕਰੇ ਵੀ ਭਾਈ ਮੈਂ ਤਾਂ ਮਰਿਆ ਪਿਆ। ਕਿਉਂਕਿ ਹੁਣ ਵੀਡੀਓ ਵੀ ਆਉਂਦੀਆਂ ਵੀ ਕਈ ਥਾਵਾਂ ਦੇ ਉੱਤੇ ਸਭ ਕੁਝ ਫਸਲਵਾੜੀ ਠੀਕ ਆ, ਪਰ ਫਿਰ ਵੀ ਲੋਕ ਕਹਿੰਦੇ ਵੀ ਸਾਨੂੰ ਚਾਰ ਦੇ ਦਿਓ, ਪਸ਼ੂਆਂ ਵਾਲਾ ਚਾਰ ਸਾਨੂੰ ਚਾਹੀਦਾ। ਇਹਨਾਂ ਗੱਲਾਂ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਜਿਹਦੇ ਕੋਲੇ ਵੀ ਦਾਨੀ ਕੋਲੇ ਵੱਧ ਤੋਂ ਵੱਧ ਪੈਸੇ ਆ, ਕਿਰਪਾ ਕਰਕੇ ਇਹਨਾਂ ਲੋਕਾਂ ਦੀ ਪਛਾਣ ਕਰਕੇ, ਲੋੜਵੰਦਾਂ ਦੀ ਪਛਾਣ ਕਰਕੇ ਤੁਸੀਂ ਦੇ ਦਿਓ, 2-2 ਲੱਖ ਰੁਪਈਆ ਦੇ ਦਿਓ। ਨੁਕਸਾਨ ਤਾਂ ਬੰਦੇ ਦਾ 5-5 ਲੱਖ ਰੁਪਈਆ ਹੋਇਆ, ਤੁਸੀਂ 50-50 ਹਜ਼ਾਰ ਦੇ ਦਿਓ ਜੇ ਤੁਹਾਡੇ ਕੋਲੇ ਹੈਗੇ ਤਾਂ, ਤੇ ਜੇ ਨਹੀਂ ਹੈਗੇ ਤੇ ਫਿਰ ਆਪਾਂ ਅਰਦਾਸ ਕਰੀਏ, ਜਿੰਨਾ ਕੁਛ ਕਰ ਸਕਦੇ ਹੋ ਆਪਾਂ ਕਰੀ ਜਾਂਦੇ ਆ। ਤੇ ਜੇਕਰ ਕੋਈ ਕਰਦਾ ਤੇ ਆਪਾਂ ਉਹਨੂੰ ਛੱਜ ਦੇ ਵਿੱਚ ਪਾ ਕੇ ਨਾ ਛੱਟੀਏ। ਅਸੀਂ ਕਈ ਵਾਰੀ ਨਾ ਪੰਜਾਬੀ ਲਹਿਰ ਆਪ ਹੀ ਬਣਾਉਂਦੇ ਆ ਤੇ ਆਪ ਹੀ ਉਹਦਾ ਭੱਠਾ ਬਿਠਾ ਲੈਂਦੇ ਆ। ਅਸੀਂ ਮਨਕੀਰਤ ਔਲਖ ਦੇ ਵੀ ਧੰਨਵਾਦੀ ਆ, ਜਿਹਨੇ ਟਰੈਕਟਰ ਦੇਣ ਦਾ ਐਲਾਨ ਕੀਤਾ, ਜਿਹਨੇ ਕਰੋੜਾਂ ਰੁਪਈਆ ਦੇਣ ਦਾ ਐਲਾਨ ਕੀਤਾ। ਅਸੀਂ ਇਸ ਵੇਲੇ ਦਿਲਜੀਤ ਦੇ ਵੀ ਧੰਨਵਾਦੀ ਆ ਤੇ ਅਸੀਂ ਸਲਮਾਨ ਖਾਨ ਦੇ ਵੀ ਧੰਨਵਾਦੀ ਆ। ਅਸੀਂ ਪੰਜਾਬ ਦੇ ਸਾਰੇ ਕਲਾਕਾਰਾਂ ਦੇ, ਜੱਸੀ ਸੋਹਲ ਤੋਂ ਲੈ ਕੇ, ਬਲਰਾਜ ਤੋਂ ਲੈ ਕੇ, ਇੱਥੇ ਹਰਭਜਨ ਮਾਨ ਤੋਂ ਲੈ ਕੇ, ਕੰਵਰ ਗਰੇਵਾਲ ਤੋਂ ਲੈ ਕੇ, ਜਿੰਨੇ ਵੀ ਕਲਾਕਾਰ ਆ ਜਿਨ੍ਹਾਂ ਨੇ ਜਸਵੀਰ ਜੱਸੀ ਤੋਂ ਲੈ ਕੇ ਹੁਣ ਤੱਕ ਯੋਗਦਾਨ ਪਾਇਆ, ਉਹ ਚ ਕਮਲ ਗਰੇਵਾਲ ਵੀ ਕੱਲ੍ਹ ਟਰਾਲੀਆਂ ਲੈ ਕੇ ਗਿਆ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਪਰ ਚੰਗਿਆਂ ਦਾ ਅਸੀਂ ਸਦਾ ਧੰਨਵਾਦ ਕਰੀਏ। ਜਦੋਂ ਵੀ ਕੋਈ ਬੰਦਾ ਚੰਗਾ ਕੰਮ ਕਰਦਾ, ਅਸੀਂ ਫਾਈਲਾਂ ਖੋਲ੍ਹ ਕੇ ਹੋਰ ਹੀ ਨਾ ਬੈਠ ਜਾ ਕਰੀਏ, ਇਹ ਤਾਂ ਬੰਦਾ ਆਏ ਆ, ਇਹ ਤਾਂ ਫਲਾਣੀ ਆਏ ਆ। ਆਹ ਗੱਲਾਂ ਦੇ ਨਾਲੋਂ, ਆਪਾਂ ਟਿੱਚਰਬਾਜ਼ੀ ਕਰਨ ਦੇ ਨਾਲੋਂ ਆਪਾਂ ਸ਼ੁਕਰੀਆ ਕਰਨਾ ਸਿੱਖੀਏ। ਤੇ ਪੰਜਾਬੀਆਂ ਦੀ ਏਕਤਾ ਦੀ ਬਹੁਤ ਵੱਡੀ ਲੋੜ ਆ। ਸਾਡੇ ਭੈਣਾਂ ਵੀਰ ਮਾਰੇ ਗਏ ਆ। ਇੱਕ ਮੈਂ ਤੁਹਾਨੂੰ ਨਿੱਕੀ ਜਿਹੀ ਜਾਣਕਾਰੀ ਹੋਰ ਦੇ ਦਿਆਂ, ਦਰਦ ਕੀ ਹੁੰਦਾ। ਅਸੀਂ ਗੱਟੀ ਰਾਜੋਕੇ ਪਿੰਡ ਦੇ ਵਿੱਚ ਗਏ, 90 ਸਾਲ ਦੀ ਇੱਕ ਬੇਬੇ ਮਿਲੀ, ਸ਼ਾਇਦ ਉਹਦਾ ਨਾਮ ਮਹਿੰਦਰ ਕੌਰ ਆ, ਬਿਲਕੁਲ ਝੁਕਿਆ ਹੋਇਆ ਸਰੀਰ ਆ। ਮੈਂ ਬੇਬੇ ਨੂੰ ਇਹ ਗੱਲ ਕਹੀ, ਬੇਬੇ ਕੀ ਮਨ ਦੇ ਵਿੱਚ ਚੱਲਦਾ? ਉਹ ਕਹਿੰਦੀ, ਪੁੱਤ ਅਸੀਂ ਜਿਹੜੀ ਥਾਂ ਤੇ ਆ ਨਾ, ਇੱਥੇ ਇੱਕ ਵਾਰੀ ਥੋੜ੍ਹੀ ਉਜੜੇ ਆ। ਜੇ ਕਦੇ ਬਾਰਡਰ ਤੇ ਠਾਹ ਠੂ ਹੋ ਜੇ ਸਾਨੂੰ ਕਹਿ ਦਿੰਦੇ ਪਿੰਡ ਵਿਹਲੇ ਕਰ ਦਿਓ, ਜੇ ਹੜ੍ਹ ਆ ਜੇ ਸਾਨੂੰ ਕਹਿੰਦੇ ਪਿੰਡ ਵਿਹਲੇ ਕਰ ਦਿਓ, ਅਸੀਂ ਐ ਕਿਵੇਂ ਪਿੰਡ ਵਿਹਲੇ ਕਰ ਦਈਏ? ਜਦੋਂ ਤੋਂ ਮੈਂ ਵਿਆਹੀ ਆਈ ਆ, ਅਸੀਂ ਕਈ ਵਾਰ ਇਵੇਂ ਉਜੜੇ ਆ, ਕਈ ਵਾਰ ਡੁੱਬੇ ਆ। ਉਹ ਕਹਿੰਦੀ ਜੀ ਸਾਡੀਆਂ ਕੱਚੀਆਂ ਪੈਲੀਆਂ ਪੱਕੀਆਂ ਕਰ ਦਿੱਤੀਆਂ ਜਾਣ, ਤੇ ਸਾਨੂੰ ਮੁਆਵਜ਼ਾ ਮਿਲੇ। ਕੱਚੀਆਂ ਪੈਲੀਆਂ ਤੋਂ ਪੱਕੀਆਂ ਹੋਣਗੀਆਂ ਹੀ ਨਹੀਂ, ਸਰਕਾਰਾਂ ਕਰਦੀਆਂ ਹੀ ਨਹੀਂ। ਉਹਨਾਂ ਦੇ ਨਾਂ ਦੇ ਉੱਤੇ ਜ਼ਮੀਨਾਂ ਨਹੀਂ ਚੜ੍ਹੀਆਂ, ਉਹ ਬਸ ਕਾਸ਼ਤਕਾਰ ਆ, ਉੱਥੇ ਆਪਦਾ ਕੰਮ ਕਰ ਰਹੇ ਆ, ਆਪਦੀ ਖੇਤੀ ਕਰ ਰਹੇ, ਪਰ ਉਹਨਾਂ ਦੇ ਕੋਲੇ ਕੋਈ ਦਸਤਾਵੇਜ਼ ਨਹੀਂ ਹੈਗਾ। ਗਰਦੌਰੀਆਂ ਟੁੱਟ ਗਈਆਂ। ਸੋ ਉਹਨਾਂ ਲੋਕਾਂ ਦੀ ਪੀੜ ਆਪਾਂ ਦੇਖੀਏ ਕੀ ਆ, ਉਹਨਾਂ ਲੋਕਾਂ ਦੇ ਲਈ ਕੰਮ ਕਿਹੜੇ ਕਰਨੇ ਚਾਹੀਦੇ, ਇਹਦੇ ਵੱਲ ਵੇਖੀਏ, ਸਮੇਂ ਦੀ ਲੋੜ ਇਹ ਆ।